ਜੇ ਤੁਸੀਂ ਸਾਰੇ ਪਿੰਡ ਨੇ ਸਟੈਂਡ ਨਾਲਿਆ ਤੁਹਾਡਾ ਸਾਰਾ ਸਦਾ ਬਾਤ ਤੁਹਾਡਾ ਪਿੰਡ ਕਲੰਕਤ ਹੋ ਜੂ ਤੁਸੀਂ ਇਹ ਸਟੈਂਡ ਲੋ ਮਤਾ ਪਾਓ ਇਥੇ ਲਾਉਸਮੈਂਟ ਕਰੋ ਗੁਰੂ ਸਾਹਿਬ ਚਰਨਾਂ ਦੇ ਵਿੱਚ ਉਹ ਜਿਹੜਾ ਗੁਰੂ ਸਾਹਿਬ ਨੂੰ ਬਾਲ ਬੋਲ ਗਿਆ ਤੁਸੀਂ ਉਹਦੇ ਕੀ ਲੱਗਦੇ ਹੋ ਲੋਕ ਆ ਜਾਂ ਹੋਰ ਕੀ ਲੱਗਦਾ ਉਹ ਇਸ ਕਰਕੇ ਸਾਰੀ ਪੰਚਾਇਤ ਗੁਰਦੁਆਰਾ ਪ੍ਰਬੰਧ ਕਮੇਟੀ ਲਾਉਸਮੈਂਟ ਕਰਕੇ ਉਸ ਘਰ ਦਾ ਬਾਈਕਾਟ ਕਰੋ ਜਿੰਨਾ ਚਿਰ ਉਹ ਇਥੇ ਗੋਡੇ ਰੁੜਕੇ ਨਹੀਂ ਆਉਂਦਾ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਮਾਫੀ ਨਹੀਂ ਮੰਗਦਾ ਪਲੀ ਮੇਥੋਂ ਗਲਤ ਕਿਹਾ ਗਿਆ ਸਾਰਾ ਪਰਿਵਾਰ ਇੱਥੇ ਗੋਡੇ ਰੋਣ ਕੇ ਆਵੇ ਤਾਂ ਉਹ ਉਹਦੇ ਉੱਤੇ ਪਿੰਤਾ ਮੇਲ ਬਲਾਮ ਕਰੋ ਨਹੀਂ ਕੋਈ ਮੇਲ ਬਲਾਮ ਨਹੀਂ ਰੱਖਣਾ ਜੇ ਤੁਸੀਂ ਸਿੱਖੋ ਉਹਦੇ ਨਾਲ ਨਿਬੜਦਾ ਪਰ ਉਹਨੇ ਜਿਹੜੇ ਗੁਰੂ ਸਾਹਿਬ ਨੂੰ ਕਿਹਾ ਮੰਦਾ ਚੰਗਾ ਸਿੰਘਾਂ ਨੂੰ ਬੋਲਿਆ ਤੁਹਾਡੇ ਸਾਹਮਣੇ ਕਿਵੇਂ ਗਾਲਾਂ ਕੱਢਦਾ ਉਹਦੀ ਤਾਂ ਬੰਦੀ ਜ਼ੁਬਾਨ ਬੱਢਣ ਵਾਲੀ ਹੈ ਅ ਮਨੂਨ ਮੁਤਾਬਕ ਹੈ ਸਿੰਘਾਂ ਦੇ ਗੁਰਮਤਿ ਦੇ ਮੁਤਾਬਕ ਜਿਹੜਾ ਇਹੋ ਜੇ ਕੰਮ ਕਰਦਾ ਉਹਨੂੰ ਸਖਤ ਸਜ਼ਾ ਹੋਣੀ ਚਾਹੀਦੀ ਉਹ ਘਰ ਵਾਲੇ ਵੀ ਕਹਿੰਦੇ ਵੀ ਐਂ ਕਹਿੰਦੇ ਹੰਕਾਰ ਹੀ ਫਿਰਦੀ ਆ ਵੀ ਚਾਰ ਕਿਲੇ ਵਿੱਚ ਚਲਾ ਦੇਾਂਗੇ ਇਹ ਚੰਗੀਆਂ ਗੱਲਾਂ ਨਹੀਂ ਹੈਗੀਆਂ ਮੈਂ ਸਾਰੇ ਪਿੰਡ ਵਾਲਿਆਂ ਨੂੰ ਕਹਿੰਦਾ ਵੀ ਉਹਦਾ ਬਾਈਕਾਟ ਕਰੋ ਜਨਾਨੀ ਨੂੰ ਵੀ ਬਲਾਓ ਸੀ ਦੇ ਦੇ ਬਾਬਾ ਜੀ ਉਹਨਾਂ ਦਾ ਉਹਨਾਂ ਦਾ ਬਾਈਕਾਟ ਕਰਨ ਉਹਨਾਂ ਚਿਰ ਬਾਈਕਾਟ ਕਰਨ ਜਿੰਨਾ ਚਿਰ ਗੋਡੇ ਰੋੜ ਕੇ ਐਸੇ ਦਰਬਾਰ ਚ ਨਾ ਕੇ ਮਾਫੀ ਮੰਗੇ ਲੰਬੇ ਪੈਦਲ ਮੰਗੇ ਕਿਉਂ ਬਾਬਾ ਜੀ ਬਿਲਕੁਲ ਬਿਲਕੁਲ ਉਹਨਾਂ ਚਿਰ ਸਾਰਾ ਪਿੰਡ ਬਾਈਕਾਟ ਕਰੇ ਉਹਦਾ ਜੇ ਉਹ ਤਾਂ ਕੋਈ ਗਰੀਬ ਹੁੰਦਾ ਕੋਈ ਰਮਦਾਸ ਆ ਜਾਂ ਮਦਵੀ ਸਿੱਖ ਹੁੰਦਾ ਤੁਸੀਂ ਉਹਨਾਂ ਨੂੰ ਕੁੱਟ-ਕੁੱਟ ਕੇ ਉਹਨਾਂ ਦੇ ਬਾੜ ਦੇ ਵਿੱਚ ਚਿੱਤੇ ਪਰ ਉਹ ਇੱਕ ਤੱਕੜੇ ਕਰਕੇ ਨਹੀਂ ਤੁਸੀਂ ਬੋਲਦੇ ਤੁਹਾਡੀ ਗਰਤ ਮਰ ਗਈ ਮਿੰਡ ਵਾਲਿਆਂ ਦੀ ਹਾਂ ਇਹਦੇ ਪੱਲੇ ਰਹੀ ਉਹ ਨਹੀਂ ਇਹ ਵੀ ਉਹ ਕੋਠੀ ਵਾਲਾ ਵੀ ਤੁਹਾਨੂੰ ਦਬਾ ਲੂ ਜਾਓ ਕਰ ਦੂ ਉਹ ਜਿਹੜਾ ਗੁਰੂ ਸਾਹਿਬ ਨੂੰ ਬਾਲ ਬੋਲ ਗਿਆ ਤੁਸੀਂ ਉਹਦੇ ਕੀ ਲੱਗਦੇ ਹੋ ਲੋਕ ਆ ਜਾਂ ਹੋਰ ਕੀ ਲੱਗਦਾ ਉਹ ਇਸ ਕਰਕੇ ਸਾਰੀ ਪੰਚਾਇਤ ਗੁਰਦੁਆਰਾ ਪ੍ਰਬੰਧ ਕਮੇਟੀ ਲਾਉਸਮੈਂਟ ਕਰਕੇ ਉਸ ਘਰ ਦਾ ਬਾਈਕਾਟ ਕਰੋ ਜਿੰਨਾ ਚਿਰ ਉਹ ਇੱਥੇ ਗੋਡੇ ਰੁੜਕੇ ਨਹੀਂ ਆਉਂਦਾ ਗੁਰੂ ਸਾਹਿਬ ਦੇ ਚਾਣਨਾ ਦੇ ਵਿੱਚ ਮਾਫੀ ਨਹੀਂ ਮੰਗਦਾ। ਪਲੀ ਮੈਥੋਂ ਗਲਤ ਕਿਹਾ ਗਿਆ। ਸਾਰਾ ਪਰਿਵਾਰ ਇੱਥੇ ਗੋਡੇ ਰੁੜਕੇ ਆਵੇ। ਤਾਂ ਉਹ ਉਹਦੇ ਉੱਤੇ ਪਿੰਟਾ ਮੇਲ ਮਲਾਵ ਕਰੋ ਨਹੀਂ ਕੋਈ ਮੇਲ ਬਲਾਮ ਨਹੀਂ ਰੱਖਣਾ। ਜੇ ਤੁਸੀਂ ਸਿੱਖੋਂ, ਜੇ ਤੁਸੀਂ ਸਿੱਖੀ ਨਹੀਂ ਹੈਗੇ ਫਿਰ ਜਿਹੜਾ ਕੋਈ ਮਰਜ਼ੀ ਕਰੀ ਜਾਓ। ਇਹ ਗਲਤ ਗੱਲਾਂ ਦੱਸੋ ਪਿੰਡ ਵਾਲੇ ਖੜੇ ਹੋ ਨਹੀਂ ਜੀ ਠੀਕ ਹੈ ਇਥੇ ਤੁਹਾਨੂੰ ਵੀ ਹੱਕ ਨਹੀਂ ਹੈ ਮਥਾਲੀ ਕਰਦਾ ਠੀਕ ਹੈ ਜਿਹੜਾ ਗੁਰੂ ਸਾਹਿਬ ਨੂੰ ਨਹੀਂ ਬਖਸ਼ਦਾ ਉਹ ਤੁਹਾਡਾ ਕਿਸਦਾ ਕਿ ਸਾਡਾ ਕੀ ਲੱਗਦਾ ਬਾਈਗੜ ਕਰੋ ਲਾਉਥਮਿਟ ਕਰੋ ਹੁਣ ਸਾਡੇ ਸਾਹਮਣੇ ਇਥੇ ਮਤਾਂਪਾ ਉਹਦੇ ਵਿੱਚ ਵੀ ਉਹਨਾਂ ਚੋਂ ਕੋਈ ਪਿੰਡ ਦਾ ਉਹਨਾਂ ਨਾਲ ਵਰਤੂ ਨਹੀਂ ਕੋਈ ਕੁਛ ਨਹੀਂ ਜੇ ਉਹ ਆਵੇ ਉਹ ਜਿਹੜੀ ਕਾਨੂੰਨ ਦੀ ਸਜ਼ਾ ਲੱਗਿਆ ਕਾਨੂੰਨ ਦੀ ਸਜ਼ਾ ਭੁਗਤ ਕੇ ਫਿਰ ਇਥੇ ਜਿਹੜੀ ਗੁਰੂ ਸਾਹਿਬ ਦੇ ਗੁਰਮਤੇ ਦੀ ਇਥੇ ਸਜ਼ਾ ਲੱਗੀ ਆ ਇਥੇ ਗੋਡੇ ਰੁੜ ਕੇ ਸਾਰਾ ਪਰਿਵਾਰ ਆਵੇ ਮਾਫੀਆਂ ਮੰਗੇ ਫਿਰ ਉਹ ਜਿਹੜਾ ਫਿਰ ਦੇਖਾਂਗੇ ਕਿਉਂ ਬਾਬਾ ਜੀ ਇਹੋ ਜੇ ਵਦਨ ਨੂੰ ਹੀ ਸਜ਼ਾ ਲੈਣੀ ਲੱਗਣੀ ਚਾਹੀਦੀ ਆ ਪਤਾ ਲੱਗੇ ਲੱਗਣੀਓ ਚਾਹੀਦੀ ਏ ਹੋਰ ਉਹਨਾਂ ਨੂੰ ਜਾਨੋ ਤਾਂ ਨਹੀਂ ਮਾਰਨ ਲੱਗੇ ਇਹ ਤਾਂ ਇਹਨਾਂ ਦਾ ਘੜ ਤੋਂ ਘੜ ਕਰ ਸਕਦੇ ਆ ਜੇ ਬੰਦੇ ਨਾਲ ਰਣਜੀਤ ਸਾਹਿਬ ਦੇ ਨਾਲ ਉਹ ਕੱਢੋ ਸਾਨੂੰ ਉਹਨਾਂ ਨਾਲ ਕੋਈ ਮਤਲਬ ਨਹੀਂ ਬਿਆਦਵੀ ਪੱਗ ਦੀ ਬਿਆਦਵੀ ਕਰਨੀ ਸਿੰਘਾਂ ਨੂੰ ਕਹਿਣਾ ਗੁਰੂ ਸਾਹਿਬ ਨੇ ਕੀ ਕਹਿਤਾ ਉਹਨੂੰ ਗੁਰੂ ਸਾਹਿਬ ਦੀ ਦੇਣਾ ਉਹਨੂੰ ਕੋਠੀਆਂ ਵਿੱਚ ਬਿਠਾਤਾ ਉਹਨੂੰ ਜ਼ਮੀਨਾਂ ਦੇਤੀਆਂ ਹੰਕਾਰ ਗਿਆ ਮਾਇਆ ਦਾ ਨਸ਼ਾ ਹੋ ਗਿਆ ਉਹਨੂੰ ਕਾਹਹੀਂ ਗੁਰੂ ਸਾਹਿਬ ਨੂੰ ਮਾੜਾ ਬੋਲਦਾ ਮਾਤਾ ਨੂੰ ਮਾੜਾ ਬੋਲਦਾ ਗਾਲਾਂ ਕੱਢਦਾ ਇਹ ਜੇ ਜ਼ੁਬਾਨ 'ਚ ਕੀੜੇ ਪੈਣਗੇ ਹੋਰ ਕੀ ਹੋਊਗਾ ਤੁਹਾਡੇ ਪਿੰਡ ਦੀ ਵੀ ਉਹਨੇ ਦੁਰਗ ਅਸੀ ਕਰਤੀ ਇੱਕ ਬੰਦੇ ਨੇ ਹਾਂ ਜੀ ਹਾਂ ਬਿਲਕੁਲ ਨਹੀਂ ਆਪਣਾ ਵੀ ਵੀਡੀਓ ਕਿੰਨੇ ਕੁ ਚੱਲਣੀ ਆ ਤੁਹਾਡੇ ਪਿੰਡ ਦੇ ਕਹਿੰਦਾ ਨਾ ਜੇ ਤੁਸੀਂ ਸਾਰੇ ਪਿੰਡ ਨੇ ਸਟੈਂਡ ਨਾਲਿਆ ਤੁਹਾਡਾ ਸਾਰਾ ਸਦਾ ਬਾਤ ਤੁਹਾਡਾ ਪਿੰਡ ਕਲੰਕਤ ਹੋ ਜੂ ਤੁਸੀਂ ਇਹ ਸਟੈਂਡ ਲਓ ਮਤਾ ਪਾਓ ਇਹ ਤੇ ਲੋਸਮੈਂਟ ਕਰੋ ਗੁਰੂ ਸਾਹਿਬ ਚਰਨਾਂ ਦੇ ਵਿੱਚ ਵੀ 700 ਪਹੁੰਗੇ ਬਿਲਕੁਲ ਸਾਰੇ ਪਿੰਡੋਂ ਦੇ ਕੋਸ਼ ਕਰਦਾ ਬਾਈ ਕਾਟਾ ਕਰੋ ਹੁਣੇ ਲੋਸਮੈਂਟ ਕਰੋ ਇਹ ਤੁਸੀਂ ਹੋਰ ਕੋਈ ਨਹੀਂ ਹੁਣ ਵਿਚਾਰ ਲਓ ਜੇ ਹੋਰ ਕੰਨਾ ਕਰ ਲਓ ਨਹੀਂ ਨਹੀਂ ਕਰੋ ਤੇ ਜੇ ਅੱਜ ਜੀ ਤੁਸੀਂ ਆਪ ਦਾ ਵਿਚਾਰ ਲਓ ਹੁਣੇ ਕਰੋ ਇਹ ਤੁਸੀਂ ਹਜੇ ਬੈਠੇ ਆਂ ਆਪਰੇ ਆਪੋ ਆਪਣੀ ਵੈਰ ਦੱਸ ਸਕੋ ਵੀ ਜੇ ਕੋਈ ਗਲਤ ਗੱਲ ਕਹੀ ਆਂ ਤਾਂ ਪਹਿਲਾਂ ਬਾਬਾ ਜੀ ਦਾ ਵਿਚਾਰ ਸੁਣੋ ਤੇ ਇਹ ਜੇ ਕੋਈ ਪਿੰਡ ਵਾਲੇ ਨੂੰ ਕਿਸੇ ਸਾਡੀ ਗਲਤ ਗੱਲ ਲੱਗਿਆ ਤਾਂ ਦੱਸੋ ਤੁਜੀ ਕੋਈ ਆਪਾ ਇੱਥੇ ਹੁਣੇ ਹੋਣੀ ਆਲੇਗਾ ਤੁਸੀਂ ਆਪਣੇ ਵਿਚਾਰ ਵੀ ਦੱਸੋ ਵੀ ਸਹੀ ਆ ਜਾਂ ਗਲਤ ਆ ਕੋਈ ਸਾਰੇ ਖੜੇ ਹੋ ਗਏ ਸਹੀ ਗਲਤ ਕੋਈ ਨਹੀਂ ਤੁਹਾਡੀ ਕੋਈ ਗੱਲ ਗਲਤ ਵਾਲੀ ਨਹੀਂ ਆ ਇਹ ਤੁਸੀਂ ਗੱਲ ਗਹੀ ਸਾਰੇ ਕਿਹੜਾ ਗੁਰੂ ਗੁਰੂ ਇਹ ਤੁਹਾਡੇ ਪਿੰਡ ਦਾ ਹੀ ਆ ਉੱਚਾ ਹੋਊਗਾ ਜੇ ਤੁਸੀਂ ਉਹਦਾ ਤੁਸੀਂ ਬਾਈਕ ਕੱਟ ਕਰੋਗੇ ਤੁਹਾਡੇ ਪਿੰਡ ਨੂੰ ਕਹਿਣਗੇ ਲੋਕ ਵੀ ਸਹੀ ਕੀਤਾ ਪਿੰਡ ਵਾਲਿਆਂ ਨੇ ਜੇ ਤੁਸੀਂ ਉਹਦਾ ਪੱਕ ਪੂਰੋਂਗੇ ਫਿਰ ਤੁਹਾਡੇ ਲਾਣਤ ਪੈਣਗੀਆਂ ਹਰੇ ਕੇ ਤੁਹਾਨੂੰ ਕਹੂਗਾ ਕਿਹੜੇ ਪਿੰਡ ਦਾ ਆ ਫਾ ਕਰਾ ਤਾਂ ਪਿੰਡ ਵਾਲਿਆਂ ਨੇ ਬਾਈਕ ਕੱਟ ਦੱਸਿਆ ਤੁਹਾਡੇ ਪਿੰਡ ਦਾ ਨੌਜ ਦਾ ਡੁੱਬਰੇ ਉੱਪਰ ਚੜਜੂਗਾ ਨਹੀਂ ਤਾਂ ਇਹਨਾਂ ਜਮਾਂ ਤੇ ਮਾਰਤੇ ਇਹ ਆ ਫਰਾਨੇ ਪਿੰਡ ਤੋਂ ਬਸ ਵਿਆਪਦੀ ਹੋਈ ਸਭ ਤੋਂ ਪਹਿਲਾਂ ਪਿੰਡ ਦਾ ਨਾਮ ਗਰਦਤਨ ਗੜ ਦਾ ਸਭ ਤੋਂ ਪਹਿਲਾਂ ਨਾਮ ਆਉਣ ਵਿਆਦਵੀਂ ਅੰਝ ਦਾ ਇਲਾਕੇ ਦੇ ਪਾਇਆ ਸਿਆਲੇ ਦੇ ਚਾ ਇੱਥੇ ਨਾਲ ਹੀ ਛੱਲ ਪਿੰਡਾ ਉੱਥੇ ਵੀ ਉਹ ਅੰਦਰ ਬਗਿਆ ਤੇ ਉੱਥੇ ਵੀ ਕਰਾ ਗਏ ਅਸੀਂ ਆ ਮੁਰਿੰਡਾ ਹੋ ਗਿਆ ਆ ਦਾ ਸਾਰਾ ਵਿਆਦਵੀਂ ਵਾਲਾ ਸਿਸਟਮ ਚੱਲ ਪਈ ਵੀ ਆ ਇਲਾਕੇ ਦੇ ਵਿੱਚ ਮੈਂ ਉਹਦੇ ਕੋਤਵਾਲੀ ਹੁਣ ਤਾਂ ਸਰੇ ਆਵੇਂ ਬੋਲਣ ਲੱਗੇ ਨਾ ਗਾਲਾਂ ਕੱਢਣੇ ਹੈ ਬੰਦਾ ਦੇ ਐ ਸੋਰੀ ਘੁਮਾ ਕੇ ਕਰਦਾ ਉਹ ਨਹੀਂ ਭਾਈ ਸਿਰ ਵੱਡੋ ਹੁਣ ਬਗਾਮਨੇਵਰ ਖਤਰਾ ਆ ਗਿਆ ਆਫਸਰ ਹੋਣ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਸਾਡੇ ਇਨਸਪੈਕਟਰ ਸਾਹਿਬ ਬੈਠੇ ਨੇ ਬਾਕੀ ਸਾਰੇ ਨਿਹੰਗ ਸਿੰਘ ਫੌਜਾ ਸਾਰਾ ਪਿੰਡ ਸਾਰੀ ਪੰਚਾਇਤ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਬਾਅਦ ਚ ਕਰਦੇ ਮੀਟਿੰਗ ਚੱਲਦੀ ਹੈ ਵੀ ਕੋਈ ਵੀ ਧਿਆਨ ਦੇਣ ਦੀ ਲੋੜ ਹੈ ਵੀ ਕੋਈ ਨਿਹੰਗ ਸਿੰਘ ਬਾਣੀ ਦੀ ਕੋਈ ਬੇਦਬੀ ਕਰਦਾ ਹੈ ਉਹਦੇ ਤੇ ਬੜੀ ਵੱਡੀ ਕਾਰਵਾਈ گا ਤੋਂ ਹੋਏ ਗਿੰਨਾਂਗ ਸਿੰਘ ਜਥੇਬੰਦੀਆਂ ਵੱਲੋਂ ਹਾਂ ਕੋਈ ਨਿਹੰਗ ਸਿੰਘ ਗਲਤ ਹੋਵੇ ਕੋਈ ਸ਼ਰਾਬ ਪੀਂਦਾ ਹੋਵੇ ਪਿੰਡ 'ਚ ਕੋਈ ਗਲਤ ਕੰਮ ਕਰਦਾ ਹੋਵੇ ਸਾਨੂੰ ਨਿਹਗ ਸਿੰਘ ਜਥੇ ਬੰਦਿਆਂ ਨੂੰ ਤੁਸੀਂ ਲਿਖ ਕੇ ਭੇਜੋ ਅਸੀਂ ਆਪ ਉਹਦੇ ਸੰਗਲ ਲਾਵਾਂਗੇ ਤੇ ਪਰ ਇਹ ਨਹੀਂ ਹੈਗਾ ਵੀ ਜਿਹੜਾ ਵੀ ਸ਼ਰਾਬੀ ਚੱਕ ਨਿਹਗ ਸਿੰਘ ਦੇ ਬਾਣੀ ਦੀ ਬੇਦੀਵੀ ਕਰੇ ਜਾਂ ਪੱਗ ਦੀ ਬਦੀਵੀ ਕਰੇ ਜਾਂ ਸ਼ਸਤਰਾਂ ਦੀ ਬੇਦੀਵੀ ਇਹ ਕਦੀ ਨਹੀਂ ਹੋ ਸਕਦਾ ਨਾ ਅਸੀਂ ਹੋਣ ਦਵਾਂਗੇ ਤੇ ਬਾਕੀ ਪਿੰਡ ਦੀ ਸਾਰੀ ਪੰਚਾਇਤ ਇੱਕ ਬੜਾ ਵਧੀਆ ਲਿਖਤੀ ਮਤਾ ਦੇ ਕੇ ਤੁਸੀਂ ਮੀਡੀਆ 'ਚ ਬੋਲਣਾ ਕਿਉਂਕਿ ਗੁਰੂ ਗੋਬਿੰਦ ਸਿੰਘ ਪਾਸ਼ਾ ਤੋਂ ਵੱਧ ਸਾਡੇ ਲਈ ਕੋਈ ਨਹੀਂਗਾ ਨਾ ਅੱਜ ਸੀਗਾ ਨਾ ਕੱਲ ਸੀਗਾ ਕਿਉਂਕਿ ਦਸਵੇਂ ਪਾਸ਼ਾ ਲਈ ਅਸੀਂ ਸੀਸ ਦੇ ਵੀ ਸਕਦੇ ਆ ਤੇ ਲੈ ਵੀ ਸਕਦੇ ਆ ਇਹ ਨਹੀਂ ਹੈ ਕੋਈ ਪਿੰਡ ਦਾ ਜੇ ਤਣਾਅਟ ਬੰਦਾ ਹੋਏਗਾ ਜਾਂ ਕੋਈ ਪੈਸੇ ਵਲੋਂ ਜ਼ਮੀਨ ਵਲੋਂ ਤਕੜਾ ਹੋਏਗਾ ਨਹੀਂ ਸਾਨੂੰ ਜੇ ਜੋ ਵੀ ਕਰਨਾ ਪਿਆ ਜੇ ਉਤ 1000 ਬੰਦਾ ਵੀ ਮਾਰਨਾ ਪਏ ਮਾਰਾਂਗੇ ਜਿਹੜਾ ਗੁਰੂ ਦੀ ਬੇਦਬੀ ਕਰੇਗਾ ਇਸ ਕਰਕੇ ਸਾਰੀ ਪੰਚਾਇਤ ਤੁਸੀਂ ਮਤਾ ਪਾਓ ਵੀ ਜਿੰਨਾ ਚਿਰ ਤੱਕ ਉਹ ਸਾਰਾ ਪਰਿਵਾਰ ਆਕੇ ਪਿੰਡ ਦੇ ਵਿੱਚ ਮੀਡੀਆ 'ਚ ਮਾਫੀ ਨਹੀਂ ਮੰਗਦਾ ਉਹਨਾਂ ਚਿਰ ਉਹਦੇ ਘਰ ਗੁਰੂ ਗ੍ਰੰਥ ਸਾਹਿਬ ਦੀ ਦੇ ਨਹੀਂ ਜਾਣੀ ਚਾਹੀਦੀ ਪਿੰਡ ਦਾ ਬਸ ਬਾਈ ਕਾਟ ਭਾਵੇਂ ਉਹਨਾਂ ਦੇ ਵਿਆਹ ਹੋਵੇ ਭਾਵੇਂ ਕੋਈ ਮਰਗ ਹੋਵੇ ਜਿੰਨਾ ਚਿਰ ਤੱਕ ਉਹ ਸਾਰਾ ਪਰਿਵਾਰ ਮਾਫੀ ਨਹੀਂ ਮੰਗਦਾ ਇੱਥੇ ਗੁਰੂ ਘਰ 'ਚ ਆ ਕੇ ਵੀ ਸਾਡੇ ਕੋਲ ਗਲਤੀ ਜਿਹੜਾ ਬੰਦਾ ਗੁਰੂ ਗੋਬਿੰਦ ਸਿੰਘ ਪਾਸ਼ਾ ਨੂੰ ਗੋਲਾ ਕੱਢ ਸਕਦਾ ਮਾਵਾ ਭੈਣਾ ਤੱਕ ਗੁਰੂ ਗੋਬਿੰਦ ਸਿੰਘ ਪਾਸ਼ਾ ਦੇ ਖਿਲਾਫ ਜਾ ਸਕਦਾ ਕੀ ਉਹ ਸਿੱਖ ਹੋ ਸਕਦਾ ਤੁਹਾਡੇ ਪਿੰਡ ਦੀ ਕਿੰਨੀ ਬਦਬੀਆ ਸਰਪੰਚ ਸਾਹਿਬ ਵੀ ਬੈਠੇ ਸਾਰੇ ਮੈਂਬਰ ਬੈਠੇ ਆ ਸਾਰਾ ਪਿੰਡ ਦਾ ਯੂਥ ਵੀ ਖੜਾ ਹੈ ਇਸ ਕਰਕੇ ਤੁਸੀਂ ਤਕੜਿਓ ਇਹ ਤੁਹਾਡਾ ਫਰਜ਼ ਮੰਨਦਾ ਤੁਸੀਂ ਲੱਤਾਂ ਤੋੜਨੀਆਂ ਕਿਉਂਕਿ ਜਿਹੜਾ ਤੁਹਾਡੇ ਪਿਓ ਦੀ ਪਗ ਨੂੰ ਹੱਥ ਪਾਲੇ ਤੇ ਅਸੀਂ ਬੰਦਾ ਮਾਰ ਦਿੰਨੇ ਆ ਕੁਈ ਭੈਣ ਨੂੰ ਹੱਥ ਪਾ ਲਈ ਅਸੀਂ ਬੰਦਾ ਮਾਰ ਦਿੰਨੇ ਆ ਸਾਡੇ ਗੁਰੂ ਗੋਬਿੰਦ ਸਿੰਘ ਪਾਸ਼ਾ ਨੂੰ ਉਹਨੇ ਬੰਦੇ ਨੇ ਹੱਥ ਪਾਇਆ ਇੱਜ਼ਤ ਨੂੰ ਗਾਲ੍ਹਾਂ ਕੱਢੀਆਂ ਦਸਵੇਂ ਪਾਸ਼ਾ ਨੂੰ ਮਵਾ ਭੈਣਾ ਦੀਆ ਇਸ ਕਰਕੇ ਸਾਰਾ ਪਿੰਡ ਇਕੱਠਾ ਹੋ ਗਿਆ ਤੁਸੀਂ ਮਤਾ ਪਾ ਕੇ মিডিਆ ਦੇ ਵਿੱਚ ਇਹ ਚੀਜ਼ ਬੋਲੀ ਜਾਵੇ ਵੀ ਕੋਈ ਵੀ ਬੰਦਾ ਅੱਜ ਤੋਂ ਬਾਅਦ ਇਸ ਤਰ੍ਹਾਂ ਗੁਰੂ ਨੂੰ ਮੰਦਾ ਬੋਲੇ ਜਾਂ ਕਿਸੇ ਦੀ ਬਦਬੀ ਕਰਦਾ ਹੈ ਤੇ ਪਿੰਡ ਦੇ ਵਿੱਚ ਮਤਾ ਪਾਇਆ ਜਾਵੇ ਉਹਨਾਂ ਚਿਰ ਗੁਰੂ ਗ੍ਰੰਥ ਸਾਹਿਬ ਦੇ ਘਰ ਨਹੀਂ ਜਾਣਾ ਚਾਹੀਦਾ ਬੰਦੇ ਦੇ ਇਹ ਸਾਨੂੰ ਦੁਬਾਰਾ ਕਾਰਵਾਈ ਕਰਨੀ ਪੈਗੀ ਹਾਓ ਸਾਰਾ ਪਰਿਵਾਰ ਆ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਮਾਫੀ ਮੰਗੇ ਵੀ ਸਾਡੇ ਕੋਲ ਗਲਤੀ ਹੋ ਗਈ ਹੈ ਵੀ ਅੱਗੇ ਤੋਂ ਐਹੋ ਜੀ ਕੋਈ ਪਰਿਵਾਰ ਦੇ ਵਿੱਚ ਗਲਤੀ ਨਹੀਂ ਕਰੇਗਾ ਗੁਰੂ ਮਹਾਰਾਜ ਵਾਰੇ ਫੇਰ ਗੁਰੂ ਗ੍ਰੰਥ ਸਾਹਿਬ ਉਹਦੇ ਘਰ ਜਾਊਗਾ ਨਹੀਂ ਤਾਂ ਉਹਦੇ ਘਰ ਨਹੀਂ ਬਿਲਕੁਲ ਵੀ ਜਾਏਗਾ ਬਾਬਾ ਜੀ ਆਪਾਂ ਜੀ ਅੱਜ ਹੀ ਇਹਨਾਂ ਨੂੰ ਮਾਫੀ ਮੰਗਾ ਲਈਏ ਤੇ ਮੰਗਾਓ ਤੁਸੀਂ ਮੀਡੀਆ 'ਚ ਮੰਗਾ ਲਓ ਸ਼ਾਮ ਨੂੰ ਬਾਬਾ ਜੀ ਇਹ ਤੁਸੀਂ ਦੇਖਣਾ ਮਾਫੀ ਆ ਜਿਹੜੀ ਮੰਗਾਉਣਾ ਗੁਰੂ ਗ੍ਰੰਥ ਸਾਹਿਬ ਨਹੀਂ ਕਰ ਪੈਂਦਾ ਬਾਬਾ ਜੀ ਇਹਦਾ ਬਾਈ ਨਾ ਤੁਮ ਦੀ ਸਜ਼ਾ ਕੋ ਕਰਦੇ ਹੋ ਬੱਚੇ ਜਾ ਰਹੇ ਮੈਂ ਕਰ ਦੋੜੇ ਸਾਰੇ ਕਿੱਥੇ ਹੋ ਕੇ ਤੁਸੀਂ ਅਜੇ ਤੱਕ ਕੋਈ ਨਹੀਂ ਕੋਈ ਪਤਾ ਪਾਉਂਦੇ ਤੇ ਜਿਹੜੀ ਗੱਲ ਚੱਲਦੀ ਜਿਹੜਾ ਪਰਚਾ ਉਹ ਤੇ ਚੱਲੂਗਾ ਪਰ ਜਿਹੜੇ ਗੁਰੂ ਗ੍ਰੰਥ ਸਾਹਿਬ ਬਾਰੇ ਇਸ ਕਰਕੇ ਤੁਸੀਂ ਸਾਰੇ ਮਤਾ ਪਾਉ ਉਹਦੇ ਲਈ ਇਹ ਨਹੀਂ ਵੀ ਜਿਹੜਾ ਮਰਜ਼ੀ ਗੁਰੂ ਦੀ ਬੇਦਬੀ ਕਰੇ ਗਾਲਾਂ ਕੱਢੇ ਕੋ ਤੁਹਾਡੇ ਪਿੰਡ ਦੀ ਕਿੰਨੀ ਬਦਨਾਮੀ ਤੁਹਾਡੇ ਗੁਰੂ ਨੂੰ ਕੋਈ ਬੰਦਾ ਗਾਲਾਂ ਕਰਦਾ ਪਿੰਡ ਦਾ ਇਸ ਕਰਕੇ ਸਾਰੇ ਧਿਆਨ ਦੇ ਕੇ ਇਹ ਗੱਲ ਆਪਾਂ ਧਿਆਨ ਚ ਲੈ ਆਈਏ ਤੇ ਮਤਾ ਪਾ ਕੇ ਤੁਸੀਂ ਜਿੰਨਾ ਚਿਰ ਤੱਕ ਉਹ ਸਾਰਾ ਮਸਲਾ ਹੱਲ ਨਹੀਂ ਹੁੰਦਾ ਮਾਫੀ ਵਾਲਾ ਤੇ ਉਹਨਾਂ ਜਿਹੜੇ ਗੁਰੂ ਗ੍ਰੰਥ ਸਾਹਿਬ ਉਹਦੇ ਘਰ ਨਹੀਂ ਜਾਏਗਾ ਕੋਈ ਖੁਸ਼ੀ ਗਮੀ ਚ ਠੀਕ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ